ਹਿਰਦੇ ਅੰਦਰ ਸ਼ਬਦ ਵਸਿਆ ਹੋਵੇ, ਆਹ ਜਿਹੜੇ ਤੁਹਾਨੂੰ ਭੂਤ ਪ੍ਰੇਤ ਐਵੇਂ ਫੜੀ ਫਿਰਦੇ, ਇਹਨਾਂ ਦੀ ਕੀ ਤਾਕਤ ਹੈ? ਭੂਤ ਪ੍ਰੇਤ ਇਹ ਤਾਂ ਮੌਤ ਦਾ ਫਰਿਸ਼ਤਾ ਵੀ ਆਊਗਾ ਅੱਗੇ ਤੇ ਉਹ ਵੀ ਪੁੱਛ ਕੇ ਆਊਗਾ ਤੁਹਾਨੂੰ। ਜੇ ਕਿਤੇ ਤੁਹਾਡੇ ਹਿਰਦੇ ਅੰਦਰ ਸ਼ਬਦ ਚੱਲਦਾ ਹੋਏ, ਆਖਰੀ ਵਕਤ ਜਦੋਂ ਆਊਗਾ, ਸ਼ਬਦ ਚੱਲਦਾ ਹੋਊਗਾ, ਮੌਤ ਦਾ ਫਰਿਸ਼ਤਾ ਵੀ ਲੰਘੂਗਾ ਤਾਂ ਦਰਵਾਜ਼ਾ ਲੰਘੂਗਾ ਤਾਂ ਪੁੱਛ ਕੇ ਲੰਘੂਗਾ, ਆ ਜਾ। ਮੌਤ ਦਾ ਫਰਿਸ਼ਤਾ ਵੀ ਦਰਵਾਜ਼ਾ ਲੰਘੂਗਾ ਤਾਂ ਪੁੱਛ ਕੇ ਲੰਘੂਗਾ, ਪੁੱਤਰ ਜੀ ਖੜੇ ਤਾਂ ਹੋਵੋਗੇ ਕਿਸੇ ਮੰਜ਼ਲ ਤੇ। ਏਦਾਂ ਦਰ ਦਰ ਦੇ ਫਿਰਨੇ ਨਾਲੋਂ ਕਿ ਦਰ ਦਾ ਹੋ ਕੇ ਬਹਿ ਜਾ, ਦਰ ਦਰ ਦੀਆਂ ਝਿੜਕਾਂ ਨਾਲੋਂ ਕਿ ਦਰ ਦੀਆਂ ਝਿੜਕਾਂ ਖਾ ਲਾ। ਮੰਨ ਲਓ ਕੁੱਤਾ ਹੈ, ਇੱਥੇ ਤੁਸੀਂ ਰੱਖਿਆ, ਤੁਹਾਡਾ ਰੋਟੀ ਦਾ ਟਾਈਮ, ਕੁੱਤਾ ਭੱਜ ਕੇ ਬਾਹਰ ਦੂਸਰੇ ਦੇ ਬੂਹੇ ਚਲੇ ਜਾਂਦਾ, ਤੁਸੀਂ ਰੋਟੀ ਖਾ ਲੈਂਦੇ, ਤੁਸੀਂ ਰੋਟੀ ਖਾ ਲੈਂਦੇ, ਕੁੱਤਾ ਦੂਸਰੇ ਦੇ ਬੂਹੇ ਜਾਂਦਾ, ਉਧਰੋਂ ਝਿੜਕਾਂ ਪੈਂਦੀਆਂ, ਉਹ ਤੀਸਰੇ ਦੇ ਬੂਹੇ ਚੱਲ ਜਾਂਦਾ, ਉਧਰੋਂ ਝਿੜਕਾਂ ਪੈਂਦੀਆਂ, ਚੌਥੇ ਦੇ ਬੂਹੇ ਚੱਲ ਜਾਂਦਾ। ਉਹ ਘੁੰਮ ਘੰਮ ਕੇ ਜਦੋਂ ਮਾਲਕ ਦੇ ਕੋਲ ਤੁਹਾਡੇ ਕੋਲ ਆਉਣਾ ਨਾ ਉਹਨੇ, ਉਹ ਤਾਂ ਸਾਰਾ ਰੋਟੀ ਖਾ ਕੇ ਆਰਾਮ ਕਰਦੇ ਹੋਣਾ, ਲੇਕਿਨ ਕੁੱਤੇ ਨੂੰ ਰੋਟੀ ਕਿੰਨੇ ਉਹ ਇਸ ਕਰਕੇ ਉਹਨੂੰ ਰੋਟੀ ਨਹੀਂ ਮਿਲੀ ਕਿ ਉਹ ਰੋਟੀ ਦੇ ਟਾਈਮ ਮਾਲਕ ਦਾ ਬੂਹਾ ਛੱਡ ਕੇ ਪਿੱਛੇ ਭੱਜਾ ਫਿਰਦਾ, ਦਰ ਦਰ ਭੱਜਾ ਫਿਰਦਾ। ਜੇ ਕੁੱਤਾ ਦਰ ਦਰ ਫਿਰੇ ਤਾਂ ਦੁਰ ਦੁਰ ਹੋਵੇ, ਤੇ ਜੇ ਇੱਕ ਦਰ ਦਾ ਹੋ ਕੇ ਬਹਿ ਜੇ ਦੁਰ ਦੁਰ ਤੋਂ ਬਚ ਜਾ। ਫਿਰ ਜੇ ਇੱਕ ਦਰ ਦਾ ਹੋ ਕੇ ਬਹਿ ਜਾ ਉਹਨੂੰ ਦੁਰ ਦੁਰ ਨਹੀਂ ਹੁੰਦੀ। ਦੁਰ ਦੁਰ ਹੁੰਦੀ ਆ ਦਰ ਦਰ ਫਿਰਦਿਆਂ ਨੂੰ, ਦਰ ਦਰ ਫਿਰਦਿਆਂ ਨੂੰ ਦੁਰ ਦੁਰ ਹੁੰਦੀ ਹੈ। ਜ਼ਿੰਦਗੀ ਕੀ ਆ? ਜ਼ਿੰਦਗੀ ਇੱਕ ਸੁਪਨਾ ਹੈ। ਇਹਨੂੰ ਜ਼ਿੰਦਗੀ ਨਾ ਸਮਝੋ, ਇਹਨੂੰ ਮਤ ਜ਼ਿੰਦਗੀ ਸਮਝੋ ਕਿ ਮੈਂ ਜ਼ਿੰਦਗੀ ਭੋਗਣ ਵਾਸਤੇ ਆਇਆ। ਜ਼ਿੰਦਗੀ ਉਹ ਇੱਕ, ਇਹ ਉਹ ਜ਼ਿੰਦਗੀ ਕੀੜਿਆਂ ਵਾਂਗ ਇਨਸਾਨ ਬਤੀਤ ਕਰ ਰਿਹਾ ਜਿਹੜੀ ਗੁਰੂ ਤੋਂ ਬਗੈਰ ਬਤੀਤ ਕਰਦਾ। ਜਿਹੜੇ ਸਾਹ ਆਪਣੇ ਸਤਿਗੁਰ ਤੋਂ ਬਗੈਰ ਲੈਂਦਾ ਨਾ, ਉਹ ਸਾਹ ਵੀ ਸਮਝੋ ਕਿ ਐਵੇਂ ਹੀ ਖਾਲੀ, ਉਹ ਖਾ ਖਾਲੀ ਜਾ ਰਹੇ ਨੇ। ਮੁਕਤੀ ਦਾ ਦਰਵਾਜ਼ਾ ਨਹੀਂ ਜੇ ਖੁੱਲਣਾ, ਚੁਰਾਸੀ ਦਾ ਜਾਲ ਨਹੀਂ ਜੇ ਟੁੱਟਣਾ। ਆ ਕੀੜੇ ਮਕੌੜੇ ਪਸ਼ੂ ਪੰਛੀ ਜੀਵ ਜੰਤੂ ਇਹ ਜੂਨ- ਜੂਨਾਂ ਭੋਗ ਰਹੇ ਹਨ, ਉਹ ਜੂਨਾਂ 'ਚ ਪਏ ਹਨ। ਆ ਗੰਦਗੀ 'ਚ ਕੀੜਾ ਵੀ ਤੱਕ ਜੂਨ 'ਚ ਪਿਆ, ਗੰਦਗੀ ਵਿੱਚ ਕੀੜਾ ਵੀ ਜੂਨ 'ਚ ਪਿਆ ਆ। ਇਹਨਾਂ ਜੂਨਾਂ ਤੋਂ ਛੁੱਟਣ ਵਾਸਤੇ ਕੀ ਕਰਨਾ? ਨਾਮ ਨਾਲ ਜੁੜਨਾ, ਸੰਤਾਂ ਨਾਲ ਜੁੜਨਾ, ਸਤਿਗੁਰ ਨਾਲ ਜੁੜਨਾ, ਆਪਣੇ ਰਹਿਬਰ ਨਾਲ ਜੁੜਨਾ, ਆਪਣੇ ਪੀਰ ਨਾਲ ਜੁੜਨਾ, ਆਪਣੇ ਖਸਮ ਨਾਲ ਜੁੜਨਾ, ਆਪਣੇ ਮਾਲਕ ਨਾਲ ਜੁੜਨਾ। ਤੇ ਜਿਹੜੀ ਆਤਮਾ ਸਤਿਗੁਰ ਨਾਲ ਨਹੀਂ ਜੁੜਦੀ, ਨਾਮ ਨਾਲ ਨਹੀਂ ਜੁੜਦੀ, ਸੰਤ ਉਪਦੇਸ਼ ਹੀ ਦਿੰਦੇ ਆ, ਸੰਤ ਗੁਰੂ ਨਹੀਂ ਹੁੰਦੇ। ਸ਼ਬਦ ਗੁਰੂ ਸੁਰਤ ਧੁਨ ਚੇਲਾ ਮਹਾਰਾਜ ਗੁਰਬਾਣੀ ਚ ਕਹਿੰਦੇ ਨੇ, ਸ਼ਬਦ ਗੁਰੂ ਹੈ, ਸੁਰਤ ਕੀ ਆ? ਚੇਲੀ ਆ। ਚੇਲੀ ਕਿਹੜੀ ਕੀ ਆ? ਸੁਰਤ। ਜਦੋਂ ਸ਼ਬਦ ਗੁਰੂ ਤੇ ਸੁਰਤ ਦੋਨੇ ਮੇਲ ਖਾਣਗੇ, ਅਨਹਦ ਵਾਜਾ ਫੇਰ ਵੱਜਣਾ, ਦਸਵਾਂ ਦਵਾਰ ਫੇਰ ਖੁੱਲਣਾ, ਜਿਹਦੇ ਰਾਹੀਂ ਆਤਮਾ ਅੰਦਰ ਆਈ ਆ ਤੇ ਜਿਹਦੇ ਰਾਹੀਂ ਮੁੜ ਕੇ ਬਾਹਰ ਜਾਣਾ। ਜਦੋਂ ਬੰਦੇ ਨੇ ਮਰਨਾ, ਬੰਦਾ ਮਤ ਸੋਚੇ ਕਿ ਬੰਦਾ ਮਤ ਸੋਚੇ ਬੰਦਾ ਮਰ ਗਿਆ ਜੀ, ਆਤਮਾ ਮੂੰਹ ਰਾਹ ਨਿਕਲ ਗਈ ਜੀ, ਅੱਖਾਂ ਰਾਹ ਨਿਕਲ ਗਈ ਜੀ, ਕੰਨਾਂ ਰਾਹ ਨਿਕਲ, ਨਾ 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 ਮਤ ਸੋਚੋ, ਇਹ ਦਸਵਾਂ ਮਾਰਗ ਆ। ਇਹ ਬੰਦ ਦਰਵਾਜ਼ਾ, ਨੌ ਦਰਵਾਜ਼ੇ ਖੁੱਲੇ ਪਏ ਆ। ਇਨਸਾਨ ਦੇ ਨੌ ਦਰਵਾਜ਼ੇ ਖੁੱਲੇ ਆ, ਦਸਾਂ ਗੁਪਤ ਆ, ਬੰਦ ਆ। ਇਹ ਕਿੰਨਾਂ ਦਾ ਖੋਲਾ? ਸਾਧੂ ਖੋਲ ਕੇ ਰੱਖਦੇ। ਭਾਵੇਂ ਅੱਜ ਤੁਸੀਂ ਵੀ ਸ਼ਬਦ ਨਾਲ ਜੁੜ ਕੇ ਖੋਲ ਲਓ, ਭਾਵੇਂ ਰੋਜ਼ ਅੰਦਰ ਰਹੋ, ਰੋਜ਼ ਬਾਹਰ ਜਾਓ, ਰੋਜ਼ ਜੰਮੋ, ਰੋਜ਼ ਮਰੋ, ਕੋਈ ਖੌਫ ਨਹੀਂ। ਜਿਹਦੇ ਬਾਰੇ ਕਬੀਰ ਸਾਹਿਬ ਗੁਰਬਾਣੀ ਚ ਕਹਿੰਦੇ ਨੇ, ਕਬੀਰ ਜਿਸ ਮਰਨੇ ਸੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਪਿੱਛੋਂ ਪਾਈਏ ਪੂਰਨ ਪਰਮਾਨੰਦ। ਕਿਹੜੇ ਮਰਨ ਪਿੱਛੋਂ? ਮਰ ਜਾਣ ਤੋਂ ਪਿੱਛੋਂ ਤੇ ਫਿਰ ਕੁਝ ਵੀ ਨਹੀਂ। ਕੀ ਮਰਨਾ? ਆਪਣੀ ਖੁਦ ਹੀ ਮਾਰਨੀ, ਆਪਣੇ ਚੋਂ ਹੰਕਾਰ ਮਾਰਨਾ, ਆਪਣੇ ਚੋਂ ਦੂਈ ਦਵੈਤ ਮਾਰਨੀ, ਈਰਖਾ ਮਾਰਨੀ, ਜਾਤ ਪ੍ਰਸਤੀ ਮਾਰਨੀ, ਇੱਕ ਦੂਜੇ ਤੋਂ ਮਤਲਬ ਸਾਰਿਆਂ ਨੂੰ ਪਰਮਾਤਮਾ ਦਾ ਨੂਰ ਸਮਝੋ। ਅਵਲ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ ਕੌਣ ਭਲੇ ਮਾਣਸ। ਜਦੋਂ ਮਹਾਰਾਜ ਗੁਰਬਾਣੀ ਕਹਿੰਦੇ ਵੀ ਇੱਕ ਨੂਰ ਤੋਂ ਸਾਰੀ ਦੁਨੀਆ ਉਪਜੀ, ਫਿਰ ਕਿਹੜਾ ਚੰਗਾ ਮਾੜਾ, ਕਿਹੜਾ ਮਾੜਾ ਕਿਹੜਾ? ਬੰਦਾ ਕੋਈ ਮਾੜਾ ਨਹੀਂ, ਕਰਮ ਮਾੜੇ ਆ। ਜੇ ਬੰਦਾ ਮਾੜਾ ਬੀਜ ਬੀਜਦਾ, ਉਹਦੇ ਕਰਮ ਮਾੜੇ ਆ, ਕਰਮ ਕੰਮ ਮਾੜੇ ਆ। ਇਨਸਾਨ ਕੋਈ ਮਾੜਾ ਨਹੀਂ, ਇਨਸਾਨ ਤੋਂ ਉਹਦੇ ਨੂਰ ਦਾ ਪਸਾਰਾ ਹੈ, ਉਹਦੇ ਨੂਰ ਤੋਂ ਬਣ ਕੇ ਆਇਆ। ਇਸ ਕਰਕੇ ਜ਼ਿੰਦਗੀ ਸੁਪਨਾ ਜੇ, ਇਹਨੂੰ ਐਵੇਂ ਖਾਲੀ ਨਾ ਗਵਾਓ। ਸ਼ਬਦ ਨਾਲ ਪੁੱਤ ਜੀ ਜੁੜੋ, ਭੂਤ ਪ੍ਰੇਤ ਕੀ ਤੰਗ ਕਰਨਗੇ? ਮਤਲਬ ਹੀ ਨਹੀਂ ਕੋਈ ਹੈ। ਇਹ ਹੋ ਸਕਦਾ ਫਿਰ ਸਤਾਈ ਸਾਲ ਤੇ ਤੁਹਾਨੂੰ ਕਿਸੇ ਐਵੇਂ ਕਿਸੇ ਨੇ ਲਾਰਿਆਂ 'ਚ ਲੰਘਾ ਛੱਡਿਆ, ਐਵੇਂ ਭੜਕਾ ਛੱਡਿਆ ਤੁਹਾਨੂੰ, ਆ ਜਾਓ ਚਲੇ ਜਾਓ, ਆ ਜਾਓ ਚੱਲ ਜਾਓ, ਆ ਜਾਓ ਚੱਲ ਜਾਓ, ਕੁਛ ਵੀ ਨਹੀਂ।
ਉਹ ਉਹ ਉਹੀ ਕਹਿ ਰਹੇ ਵੀ ਇਹ ਤੋਂ ਵੱਧ ਯਕੀਨ ਕੀ ਹੁੰਦਾ।
ਉਹ ਜਿੱਦਾਂ ਇੱਕ ਆਮ ਕਹਾਵਤ ਹੈ, ਥੱਲੇ ਪਰਾਲੀ।